ਹਾਂਜੀ ਸੰਗਤ ਜੀ, ਆਪ ਜਿਹੜੇ ਗੁਰੂ ਘਰ ਦੇ ਦਰਸ਼ਨ ਕਰਨ ਜਾ ਰਹੇ ਹੋ, ਇਸ ਗੁਰਦੁਆਰਾ ਸਾਹਿਬ ਵਿੱਚੋਂ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇੱਥੋਂ ਤੱਕ ਕਿ ਪਿਛਲੇ ਦਿਨੀਂ ਇਹ ਵੀ ਵੇਖਿਆ ਗਿਆ ਕਿ ਇਸ ਸਥਾਨ ਤੇ ਗੂੰਗੇ ਬੱਚੇ ਬੋਲਣ ਲੱਗ ਪਏ। ਇਸ ਸਥਾਨ ਦੇ ਉੱਪਰ ਸੰਗਤਾਂ ਹਰੇਕ ਐਤਵਾਰ ਸ਼ਹੀਦੀ ਚੁਪਹਿਰਾ ਕੱਟਦੀਆਂ ਹਨ ਅਤੇ ਮੂੰਹੋਂ ਮੰਗੀਆਂ ਦਾਤਾਂ ਪ੍ਰਾਪਤ ਕਰਦੀਆਂ ਹਨ। ਆਪ ਸਭ ਇਹ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਸ ਨੂੰ ਇਸ ਗੁਰੂ ਘਰ ਦਾ ਪਤਾ ਲੱਗ ਸਕੇ। ਇਸ ਗੁਰੂ ਘਰ ਆਣ ਕੇ ਪੁੱਤਰਾਂ ਦੀਆਂ ਦਾਤਾਂ, ਜੋ ਮੂੰਹੋਂ ਮੰਗੀਆਂ ਤਾਂ ਸੰਗਤ ਆਣ ਕੇ ਮੰਗਦੀ ਹੈ, ਉਹ ਇੱਥੋਂ ਪ੍ਰਾਪਤ ਹੁੰਦੀਆਂ ਹਨ। ਵੀਡੀਓ ਸ਼ੁਰੂ ਕਰਦੇ ਹਾਂ। ਇਹ ਗੁਰਦੁਆਰਾ ਪਿੰਡ ਨੌਸ਼ਹਿਰਾ ਪੰਨੂਆਂ, ਜੋ ਕਿ ਮਾਝੇ ਦੀ ਧਰਤੀ 'ਤੇ ਸਥਿਤ ਹੈ। ਹੁਣ ਜ਼ਿਲ੍ਹਾ ਤਰਨਤਾਰਨ ਆ, ਪਰ ਪਹਿਲਾਂ ਜਿਹੜਾ ਜ਼ਿਲ੍ਹਾ ਸੀ ਉਹ ਇਸ ਦਾ ਲਾਹੌਰ ਹੁੰਦਾ ਸੀ ਇਸ ਗੁਰੂ ਘਰ ਦਾ। ਹੁਣ ਜ਼ਿਲ੍ਹਾ ਤਰਨਤਾਰਨ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਆ ਜੀ ਹੀਸੋਆਣਾ ਸਾਹਿਬ, ਜਿਹੜਾ ਕਿ ਬਾਬਾ ਹੀਸੋਆਣਾ ਸਾਹਿਬ ਜੀ ਦਾ ਸ਼ਹੀਦੀ ਸਥਾਨ ਹੈ। ਇਸ ਨੂੰ ਗੁਰਦੁਆਰਾ ਹੀਸੋਆਣਾ ਸਾਹਿਬ ਕਿਹਾ ਜਾਂਦਾ ਹੈ। ਹੁਣ ਆਪਾਂ ਇਤਿਹਾਸ ਨਾਲ ਜੋੜਦੇ ਹਾਂ ਤੁਹਾਨੂੰ। ਬਾਬਾ ਹੀਸੋਆਣਾ ਸਾਹਿਬ ਜੀ ਦਾ ਜਨਮ 1601 ਈਸਵੀ ਨੂੰ ਨੌਸ਼ਹਿਰਾ ਪੰਨੂਆਂ ਦੀ ਧਰਤੀ 'ਤੇ ਹੋਇਆ। ਬਾਬਾ ਜੀ ਦਾ ਪਰਿਵਾਰ ਪਹਿਲਾਂ ਹੀ ਗੁਰੂ ਘਰ ਨਾਲ ਕਾਫੀ ਜੁੜਿਆ ਹੋਇਆ ਸੀ। ਇਸ ਕਰਕੇ ਬਾਬਾ ਹੀਸੋਆਣਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਅਕਸਰ ਹੀ ਜੰਗਾਂ ਵਿੱਚ ਜਾਂਦੇ ਅਤੇ ਗੁਰੂ ਜੀ ਨੂੰ ਜਿਹੜੇ ਸੋਹਣੇ ਸੋਹਣੇ ਸ਼ਸਤਰ ਬਣਾ ਕੇ ਭੇਟ ਕਰਦੇ ਰਹਿੰਦੇ। ਗੁਰੂ ਜੀ ਨੇ ਬਾਬਾ ਹੀਸੋਆਣਾ ਸਾਹਿਬ ਜੀ ਨੂੰ ਮਾਝੇ ਦੀ ਧਰਤੀ ਉੱਪਰ ਸਿੱਖੀ ਦੇ ਪ੍ਰਚਾਰ ਕਰਨ ਵਾਸਤੇ ਭੇਜਿਆ ਤੇ ਬਾਬਾ ਜੀ ਇਸ ਸਥਾਨ ਉੱਪਰ ਆਣ ਕੇ ਠਹਿਰ ਗਏ ਅਤੇ ਇੱਥੇ ਹੀ ਤਪ ਕਰਦੇ ਅਤੇ ਸਿੱਖੀ ਦਾ ਪ੍ਰਚਾਰ ਕਰਦੇ। ਪਰ ਇਹ ਗੱਲ ਮੁਗਲਾਂ ਨੂੰ ਰਾਸ ਨਾ ਆਈ। ਇਹ ਗੱਲ ਲਾਹੌਰ ਪਹੁੰਚ ਗਈ ਅਤੇ ਉੱਥੋਂ ਕੁਝ ਸਿਪਾਹੀ ਬਾਬਾ ਜੀ ਦੇ ਪਾਸ ਆਏ। ਉਹਨਾਂ ਨੇ ਬਾਬਾ ਜੀ ਨੂੰ ਆਣ ਕੇ ਕਿਹਾ ਕਿ ਤੁਸੀਂ ਸਿੱਖੀ ਦਾ ਪ੍ਰਚਾਰ ਬੰਦ ਕਰ ਦਿਓ, ਪਰ ਬਾਬਾ ਜੀ ਨੇ ਇਸ ਗੱਲ ਤੋਂ ਮਨ੍ਹਾ ਕਰ ਦਿੱਤਾ। ਬਾਅਦ ਵਿੱਚ ਮੁਗਲ ਫੌਜ ਨੇ ਨੌਸ਼ਹਿਰਾ ਪੰਨੂਆਂ ਨੂੰ ਘੇਰਾਬੰਦੀ ਕਰ ਲਈ ਅਤੇ ਇੱਥੇ ਇੱਕ ਤਲਾਬ ਸੀ, ਜਿਸ ਉੱਪਰ ਸਿੱਖ ਸੰਗਤਾਂ ਜਿਹੜਾ ਪਾਣੀ ਭਰਦੀਆਂ ਸਨ। ਉਸ ਤਲਾਬ ਉੱਪਰ ਉਹਨਾਂ ਨੇ ਪਾਣੀ ਭਰਨਾ ਸਿੱਖ ਸੰਗਤਾਂ ਦਾ ਬੰਦ ਕਰ ਦਿੱਤਾ। ਜਦੋਂ ਬਾਬਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਬਾਬਾ ਜੀ ਨੇ ਮੁਗਲ ਫੌਜ ਉੱਤੇ ਹਮਲਾ ਕਰ ਦਿੱਤਾ। ਫੌਜ ਦਾ ਕਾਫੀ ਵੱਡਾ ਨੁਕਸਾਨ ਹੋਇਆ ਅਤੇ ਬਾਬਾ ਜੀ ਫੌਜ ਨੂੰ ਦੌੜਾ ਕੇ ਜੰਗਲਾਂ ਵਾਲੀ ਸਾਈਡ ਚੜ੍ਹਦੇ ਵਾਲੇ ਪਾਸੇ ਲੈ ਆਏ। ਬਾਅਦ ਵਿੱਚ ਇੱਥੇ ਆ ਕੇ ਬਹੁਤ ਵੱਡਾ ਘਮਾਸਾਨ ਦਾ ਇੱਕ ਯੁੱਧ ਹੋਇਆ, ਜਿਸ ਵਿੱਚ ਬਾਬਾ ਜੀ ਸ਼ਹੀਦੀ ਪ੍ਰਾਪਤ ਕਰ ਗਏ। ਜਿਸ ਸਥਾਨ ਤੇ ਆਪ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਬਾਬਾ ਹੀਸੋਆਣਾ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਇਸ ਸਥਾਨ ਦੇ ਉੱਪਰ ਹੀ ਬਾਬਾ ਹੀਸੋਆਣਾ ਸਾਹਿਬ ਤਪ ਕਰਿਆ ਕਰਦੇ ਸਨ। ਇਹ ਆ ਬਾਬਾ ਹੀਸੋਆਣਾ ਗੁਰਦੁਆਰਾ, ਜੋ ਕਿ ਪਿੰਡ ਨੌਸ਼ਹਿਰਾ ਪੰਨੂਆਂ ਦੇ ਵਿੱਚ ਸਥਿਤ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।